ਪਾਤੜਾਂ ਸ਼ਹਿਰ ਅੰਦਰ ਚੋਰਾਂ ਦੇ ਹੌਸਲੇ ਬੁਲੰਦ ਹੈ, ਜਿੱਥੇ ਜੱਖ ਰੋਡ ਤੇ ਇੱਕ ਸਿਵਲ ਹਸਪਤਾਲ ਦੇ ਲਾਗੇ ਦੁਕਾਨ ਦੇ ਵਿੱਚ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਉਸ ਦੁਕਾਨਦਾਰ ਨੂੰ ਹਜੇ ਸ- ਕੁੱਲ ਇੱਕ ਹਫ਼ਤਾ ਹੀ ਹੋਇਆ ਸੀ ਦੁਕਾਨ ਖੋਲ੍ਹੀ ਨੂੰ, ਜਿਹੜੀ ਕਿ ਕੂਲਰਾਂ ਨਾਲ ਭਰੀ ਹੋਈ ਦੁਕਾਨ ਸਾਫ਼ ਕਰਕੇ ਖਾਲੀ ਛੱਡ ਗਏ ਹਨ। ਪਰ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਉਹਨਾਂ ਨੇ ਕੂਲਰ ਚੋਰੀ ਕੀਤੇ ਨੇ, ਉੱਥੇ ਦੁਕਾਨ ਦੇ ਅੰਦਰ ਜਿਹੜੀਆਂ ਪਈਆਂ ਸੀ ਕੁਰਸੀਆਂ, ਉਹ ਵੀ ਚੱਕ ਕੇ ਲੈ ਗਏ ਹਨ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਇਹਨਾਂ ਤੇ ਕਾਰਵਾਈ ਚੋਰਾਂ ਖਿਲਾਫ ਕੀਤੀ ਜਾਏਗੀ। ਔਰ ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਦੁਕਾਨ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਕਿਸ ਤਰ੍ਹਾਂ ਇੱਥੇ ਚੋਰੀ ਨੂੰ ਅੰਜਾਮ ਦਿੱਤਾ ਚੋਰਾਂ ਨੇ ਔਰ ਕਿੰਨੇ ਕੁ ਦਾ ਸਮਾਨ ਇਹਨਾਂ ਦਾ ਚੋਰ ਚੋਰੀ ਕਰਕੇ ਲੈ ਗਏ ਨੇ।
ਇਹ ਸੱਤ ਕੂਲਰ ਐਵੇਂ ਆਪਾਂ ਨੇ ਡਿਸਪਲੇ ਲਾ ਰੱਖੀ ਸੀਗੀ। ਉਰੇ ਸਾਰੇ ਕੂਲਰ ਪਏ ਸੀ, ਕੁਛ ਆਪਾਂ ਨੇ ਬਾਹਰ ਕੱਢ ਕੇ ਧਰ ਕੇ ਸੀਗੇ, ਉਹ ਆਪਾਂ ਨੇ ਉਰੇ ਧਰ ਕੇ ਸੀਗੇ, ਛੇ ਸੱਤ ਕੂਲਰ ਉਰੇ ਧਰ ਕੇ ਸੀਗੇ। ਆਪਣੇ ਟੋਟਲ ਚੌਦਾਂ ਕੂਲਰ ਸੀ, ਉਹ ਚੌਦਾਂ ਦੇ ਚੌਦਾਂ ਚੱਕ ਕੇ ਲੈ ਗਏ। ਆਹ ਡੱਬੇ ਡੱਬੇ ਛੱਡ ਗਏ ਜਿਵੇਂ ਆਪ ਜਿਹੜੇ ਡਿਸਪਲੇ ਕਰਕੇ ਲਾ ਰੱਖੇ। ਆਹ ਦੁਕਾਨ ਚਾਰ ਹੈਗੀ ਜੀ।
ਪਾਤੜਾਂ ਸ਼ਹਿਰ ਅੰਦਰ ਜੱਖ ਰੋਡ ਤੇ ਇੱਕ ਅ, ਦੁਕਾਨ ਦੇ ਵਿੱਚ, ਕੂਲਰਾਂ ਦੀ ਦੁਕਾਨ ਦੇ ਵਿੱਚ ਹੋਈ ਚੋਰੀ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਪਏ ਅ, ਕੂਲਰ ਸੀਗੇ, ਉਹ ਚੋਰ ਸਾਰੇ ਚੋਰੀ ਕਰਕੇ ਲੈ ਗਿਆ। ਉਹਨਾਂ ਨੇ ਦੱਸਿਆ ਕਿ ਨਾਲ ਦੀ ਨਾਲ ਇਹਦੇ ਨਾਲ ਹੀ ਜਿਹੜੀਆਂ ਕਿ ਜਿ- ਜਿਹੜੀਆਂ ਵਿੱਚ ਅੰਦਰ ਮੇਜ਼ ਕੁਰਸੀਆਂ ਪਈਆਂ ਸੀ, ਉਹ ਵੀ ਲੈ ਗਏ, ਕਿਉਂਕਿ ਬੈਠਣ ਵਾਸਤੇ ਜਿਹੜੇ ਕਿ ਕਸਟਮਰ ਦੇ ਬੈਠਣ ਵਾਲੀਆਂ ਕੁਰਸੀਆਂ ਸੀਗੀਆਂ, ਉਹ ਵੀ ਲੈ ਗਏ ਚੱਕ ਕੇ। ਇੱਕ ਬੜੀ ਵੱਡੀ ਇਹ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ, ਜਿੱਥੇ ਕਿ ਇਹ ਦੁਕਾਨਦਾਰਾਂ ਦਾ ਇਹ ਵੀ ਦੱਸਣਾ ਹੈ ਕਿ ਹਜੇ ਇੱਕ ਹਫ਼ਤਾ ਹੀ ਹੋਇਆ ਇਸ ਇਸ ਦੁਕਾਨ ਖੋਲ੍ਹੀ ਨੂੰ, ਪਰ ਜਿੱਥੇ ਇਹ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਇਹ ਦੁਕਾਨ ਦੇ ਮਾਲਕ ਨੇ, ਕੀ ਗੱਲਬਾਤ ਹੋਈ ਆ ਔਰ ਕਿਸ ਤਰ੍ਹਾਂ ਇੱਥੇ ਜਿਹੜੀ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਨਵੀਂ ਦੁਕਾਨ ਦੇ ਵਿੱਚ ਖੁੱਲ੍ਹੀ ਦੇ ਵਿੱਚ ਚੋਰਾਂ ਦੇ ਵੀ ਹੌਸਲੇ ਕਿੱਡੇ ਬੁਲੰਦ ਹੈ ਕਿ ਮੌਕੇ ਤੇ ਕਿਸ ਤਰ੍ਹਾਂ ਉਹਨਾਂ ਨੇ ਇੱਕ ਹਫ਼ਤਾ ਨਹੀਂ ਪੈਣ ਦਿੱਤਾ। ਦੁਕਾਨ ਹਫ- ਖੁੱਲ੍ਹੀ ਨੂੰ ਹਜੇ ਇੱਕ ਹਫ਼ਤਾ ਹੀ ਹੋਇਆ ਤੇ ਔਰ ਇੱਥੇ ਜਿਹੜਾ ਹੱਥ ਸਾਫ਼ ਕਰਕੇ ਲੈ ਗਏ ਨੇ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਨਿਖਿਲ ਗਰਗ ਹੈ ਜੀ। ਨਿ-
ਕੀ ਗੱਲਬਾਤ ਹੋਈ ਹੈ? ਤੁਸੀਂ ਕਿੰਨੇ ਕੁ ਦਿਨ ਹੋਏ ਦੁਕਾਨ ਖੋਲ੍ਹੀ ਨੂੰ ਔਰ ਕਿਸ ਤਰ੍ਹਾਂ ਇਹ ਚੋਰੀ ਹੋਈ?
ਆਪਾਂ ਨੇ ਜੀ ਹਫਤਾ ਹੀ ਹੋਇਆ ਆਪਾਂ ਨੂੰ ਦੁਕਾਨ ਖੋਲ੍ਹੇ ਨੂੰ। ਆਪਣਾ ਰਾਤ ਨੂੰ ਆਪਾਂ ਅੱਠ ਵਜੇ ਦੁਕਾਨ ਬੰਦ ਕਰਕੇ ਗਏ ਹਾਂ ਜੀ। ਉਸ ਤੋਂ ਬਾਅਦ ਜਦੋਂ ਮੈਂ ਸਵੇਰੇ ਆਉਂਦਾ ਦੁਕਾਨ ਖੋਲ੍ਹਣ ਵਾਸਤੇ, ਮੈਂ ਬਸ ਥੋੜ੍ਹਾ ਜਿਹਾ ਪਾਪਾ ਕੋਲੇ ਜਾ ਰਿਹਾ ਹੁੰਦਾ, ਪਾਪਾ ਸੈਰ ਕਰਨ ਜਾਂਦੇ ਨੇ ਆਪਣਾ, ਥੋੜ੍ਹਾ ਪਾਪਾ ਲਵੇ ਜਾ ਰਿਹਾ ਹੁੰਦਾ ਤਾਂ ਦੇਖਦਾ ਮੈਂ ਦੁਕਾਨ ਕੋਲੇ, ਹਰ ਇੱਕ ਦੀ ਆਪਣੀ ਦੁਕਾਨ ਹੁੰਦੀ, ਚੱਲ ਨਿਗਾਹ ਪੈਂਦੀ ਹੈ। ਮੈਂ ਦੇਖਿਆ ਵੀ ਲੋਕ ਜਿਹੜਾ ਖੁੱਲ੍ਹਾ ਪਿਆ ਸੀ, ਤੋੜਿਆ ਪਿਆ ਸੀ, ਦੇਖਿਆ ਸਾਰਾ। ਮੈਂ ਆ ਕੇ ਦੁਕਾਨ ਖੋਲ੍ਹੀ, ਦੇਖਿਆ ਦੁਕਾਨ 'ਚ ਨਾ ਕੁਰਸੀਆਂ, ਕੂਲਰ, ਸਾਡੇ ਚੌਦਾਂ ਕੂਲਰ ਸੀ, ਚੌਦਾਂ ਦੇ ਚੌਦਾਂ ਕੂਲਰ, ਦੋ ਕੁਰਸੀਆਂ, ਸਾਰਾ ਕੁਛ ਚੱਕ ਕੇ ਲੈ ਗਏ ਜੀ। ਦੁਕਾਨ 'ਚ ਕੁਛ ਨਹੀਂ ਛੱਡਿਆ ਹੈਗਾ, ਜਮੀ ਖਾਲੀ ਦੁਕਾਨ ਕਰ ਗਏ ਜੀ, ਜਮੀ ਖਾਲੀ। ਸਾਨੂੰ ਹਫਤਾ ਹੀ ਦੁਕਾਨ ਖੋਲ੍ਹੀ ਨੂੰ ਹੋਇਆ ਜੀ। ਸ ਪ੍ਰਸ਼ਾਸਨ ਵੀ ਆਪਣੀ ਪੂਰੀ ਮਿਹਨਤ ਕਰ ਰਿਹਾ ਜੀ ਲੱਭਣ 'ਚ ਇਹ ਚੋਰਾਂ ਨੂੰ, ਪਰ ਅੰਤ ਦਾ ਰਿਜ਼ਲਟ ਉਦੋਂ ਹੀ ਦੱਸ- ਦੱਸਾਂਗੇ ਜਦੋਂ ਲੱਭ ਲਏ।
ਕਿਉਂਕਿ ਇਹ ਜਿਸ ਤਰ੍ਹਾਂ ਚੋਰੀ ਹੋਈ ਆ, ਇੱਕ ਦੱਸ ਰਿਹਾ ਵੀ ਇਹ ਥੋੜ੍ਹੇ ਦਿਨ ਹੀ ਹੋਏ, ਇਹ ਸਿਰਫ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਜੇ ਦੁਕਾਨ ਅਜੇ ਖੋਲ੍ਹੀ ਸੀਗੀ ਤਾਂ ਔਰ ਸਾਰਾ ਸਮਾਨ ਚੋਰ ਚੱਕ ਕੇ ਚੋਰੀ ਰਫੂ ਚੱਕਰ ਹੋ ਗਏ ਆ। ਪਰ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਹ ਚੋਰਾਂ ਦੇ ਹੌਸਲੇ ਬੁਲੰਦ ਹੈ ਪਾਤੜਾਂ ਸ਼ਹਿਰ ਅੰਦਰ ਔਰ ਵਾਰਦਾਤਾਂ ਨੂੰ ਕਿਸ ਤਰ੍ਹਾਂ ਅੰਜਾਮ ਦੇ ਰਹੇ। ਇਸ ਦੇ ਨਾਲ ਹੀ ਇਹ ਇਹ ਗੱਡੀਆਂ ਦੀ ਇੱਕ ਏਜੰਸੀ ਵੀ ਆ। ਕੀ ਲੱਗ ਰਿਹਾ ਤੁਹਾਨੂੰ ਵੀ ਇਹ ਚੋਰ ਕਿੱਥੋਂ ਦੇ, ਕਿਸ ਤੇ ਆਏ, ਕੁਝ ਪਤਾ ਲੱਗਾ ਸੀਸੀਟੀਵੀ ਕੈਮਰੇ ਦੇ ਵਿੱਚ?
ਆਪਾਂ ਨੂੰ ਐਂ ਲੱਗ ਰਿਹਾ ਜੀ ਇਹ ਟੈਂਪੂ 'ਤੇ ਜਿਵੇਂ ਇਸ ਤਰ੍ਹਾਂ ਦੀ ਮਤਲਬ, ਕਿਉਂਕਿ ਚੌਦਾਂ ਪੰਦਰਾਂ ਕੂਲਰ ਨੇ, ਐਵੇਂ ਤਾਂ ਕੋਈ ਹੱਥਾਂ 'ਤੇ ਵੀ ਨਹੀਂ ਲੈ ਕੇ ਜਾ ਸਕਦਾ। ਇਹ ਕਿਸੇ ਬੜੇ ਵਹੀਕਲ 'ਤੇ ਆਏ ਨੇ, ਬੜੇ ਸਾਧਨ ਦੇ, ਟੈਂਪੂ ਹੋ ਗਿਆ, ਹਾਥੀ ਹੋ ਗਿਆ, ਇਹਨਾਂ 'ਤੇ ਆਏ ਨੇ। ਤਾਂ ਉਹ ਸਾਰੇ ਜਿਵੇਂ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਇਹ ਪੰਜ ਛੇ ਬੰਦਿਆਂ ਦਾ ਇੱਕ ਗਰੁੱਪ ਦਾ ਕੰਮ ਹੈ, ਉਹਨਾਂ ਦਾ ਕੰਮ ਹੈ। ਉਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹ ਰਾਤ ਨੂੰ ਕੁਛ ਆਪਾਂ ਨੂੰ ਜਿਹੜਾ ਐਕਸਪੈਕਟ ਹੈਗਾ ਵੀ ਗਿਆਰਾਂ ਤੋਂ ਲੈ ਕੇ ਵੀ ਸਵੇਰੇ ਤਿੰਨ ਵਜੇ ਤੱਕ ਦੇ ਵਿੱਚ ਵਿੱਚ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਕੀ ਲੱਗਦਾ ਤੁਹਾਨੂੰ, ਜਿਹੜੀ ਕਿ ਇਹ ਦੁਕਾਨ ਤੁਸੀਂ ਕੀਤੀ ਆ, ਕਿ ਹੁਣ ਹੀ ਸੀਜ਼ਨ ਕਰਕੇ ਦੁਕਾਨ ਕੀਤੀ ਹੋਊਗੀ ਸ਼ਾਇਦ, ਹੋ ਸਕਦਾ ਤੁਸੀਂ ਸੋਚਿਆ ਹੋਵੇਗਾ ਵੀ ਚਲੋ ਘਰ ਪਰਿਵਾਰ ਦਾ ਜਿਹੜਾ ਗੁਜ਼ਰ ਵਾਸਤੇ ਚੱਲੇ ਜੀ?
ਤਾਂ ਸਾਡਾ ਜੀ ਐਂ ਸੀਗਾ ਵੀ ਚੱਲ ਸਟੋਕ ਪਿਆ ਸੀ ਵੀ ਆਪਾਂ ਕੱਢੀਏ, ਹੁਣ ਗਰਮੀ ਪੈ ਰਹੀ ਹੈ। ਪਹਿਲਾਂ ਤਾਂ ਐਂ ਸੀ ਵੀ ਦੋ ਦਿਨਾਂ ਬਾਅਦ ਹੀ ਮੀਂਹ ਪੈ ਜਾਂਦਾ ਸੀ, ਹੁਣ ਰੱਬ ਨੇ ਚੱਲ ਗਰਮੀ ਪਾਈ ਸੀ, ਆਪਾਂ ਨੂੰ ਐਂ ਸੀ ਸਟੋਕ ਕੱਢੀਏ, ਲੋਕਾਂ ਨੂੰ ਮਾਲ ਦਈਏ ਥੋੜ੍ਹਾ। ਤਾਂ ਬਸ ਹਫ਼ਤਾ ਦੁਕਾਨ ਕਰੀ ਨੂੰ ਹੋਇਆ ਸੀ, ਇੰਨਾ ਤਾਂ ਜੀ ਸਾਡੇ ਕਮਾਇਆ ਵੀ ਨਹੀਂ ਸੀਗਾ ਜੀ, ਸਾਡਾ ਜਮੀ ਉਹ 'ਚ ਹੋ ਗਈ, ਜਮੀ ਸਾਡਾ ਲੱਖ ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ।
ਕਾਫੀ ਵੱਡੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ, ਕਿਉਂਕਿ ਕੂਲਰ ਸਾਰੇ ਜਿੰਨੇ ਹੈ ਸੀ ਸਾਰੇ ਕਹਿੰਦੇ ਚੱਕ ਕੇ ਲੈ ਗਏ ਇੱਥੋਂ ਦੁਕਾਨ ਦੇ ਵਿੱਚੋਂ, ਦੁਕਾਨ ਖਾਲੀ ਕਰ ਗਿਆ। ਹੁਣ ਦੇਖਣਾ ਹੋਵੇਗਾ ਕਿ ਚੋਰਾਂ ਦੇ ਹੱਥ ਪੁਲਿਸ ਦੇ ਹੱਥ ਚੋਰ ਕਦੋਂ ਆਉਣਗੇ ਜਾਂ ਚੋਰ ਐਸੇ ਤਰ੍ਹਾਂ ਹੀ ਚੋਰੀ ਦੀਆਂ ਪਾਤੜਾਂ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿਣਗੇ। ਬੜੀ ਇੱਕ ਸੋਚਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਇਹ ਦੁਕਾਨ ਦੇ ਵਿੱਚੋਂ ਚੋਰੀ ਹੋਇਆ ਸਾਰਾ ਸਮਾਨ, ਤੇ ਮੇਜ਼ ਕੁਰਸੀਆਂ ਤੱਕ ਜੇ ਕਹਿੰਦੇ ਚੋਰ ਲੈ ਗਿਆ, ਕਿਉਂਕਿ ਨਵੀਂ ਦੁਕਾਨ ਖੋਲ੍ਹੀ ਸੀ, ਅਜੇ ਥੋੜ੍ਹੇ ਦਿਨ ਹੋਏ ਸੀ ਇਹਨੂੰ, ਪਰ ਚੋਰਾਂ ਨੇ ਹੱਥ ਸਾਫ਼ ਕੀਤੇ ਆ। ਹੁਣ ਦੇਖਣ ਵਾਲੀ ਗੱਲ ਹੈ ਕਿ ਸਿਟੀ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਇਸ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ ਜਾਂ ਇਹ ਐਸੇ ਤਰ੍ਹਾਂ ਹੀ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿਣਗੇ।